ਫਿਰੋਜ਼ਪੁਰ ਤੋਂ ਜਦੋਂ ਸਾਦਿਕ ਵੱਲ ਨੂੰ ਜਾਂਦੇ ਆ ਦੋਸਤੋ, ਤਾਂ ਇੱਕ ਪਿੰਡ ਮੇਨ ਰੋਡ ਤੇ ਥੋੜਾ ਸਾਈਡ ਤੇ ਹਟਵਾਂ ਗੁਲਾਮ ਪੱਤਰਾ ਆਉਂਦਾ, ਉਹ ਸੜਕ ਸਿੱਧੀ ਅੱਗੇ ਮਹਿਮੇ ਪਿੰਡ 'ਚ ਆ ਜਾਂਦੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਨੂੰ ਸ਼ੌਂਕ ਹੈ ਪਸ਼ੂ ਪਾਲਣ ਦਾ, ਤੇ ਅੱਜ ਆਪਾਂ ਇਸ ਵੀਰ ਨਾਲ ਮਿਲਾਂਗੇ ਕਿਉਂਕਿ ਇਹਦੀ ਗਾਂ ਨੇ ਹੁਣੇ ਹੀ ਇੱਕ ਪੋਜੀਸ਼ਨ ਹਾਸਲ ਕੀਤੀ ਹੈ। ਥੋੜਾ ਟਾਈਮ ਪਹਿਲਾਂ ਇੱਕ ਮੇਲਾ ਹੋਇਆ, BFA ਸੰਸਥਾ ਦੁਆਰਾ ਕਰਾਇਆ ਗਿਆ ਧਨੌਲੇ ਦੇ ਵਿੱਚ। ਉੱਥੇ ਸਬੱਬ ਨਹੀਂ ਬਣਿਆ ਵੀਡੀਓ ਬਣਾਉਣ ਦਾ, ਤਾਂ ਅੱਜ ਘਰੇ ਇਸ ਗਾਂ ਦੀ ਵੀਡੀਓ ਬਣਾਵਾਂਗੇ, ਡਿਟੇਲ ਵੀ ਪੁੱਛਾਂਗੇ। ਬੜੀ ਪੁਰਾਣੀ ਗਾਂ ਬਾਈ ਕੋਲ ਤੇ ਇਹਨੂੰ ਸਾਹੀਵਾਲ ਨਸਲ ਦਾ ਸ਼ੌਂਕ ਵੀ ਹੈ। ਨਾਲ ਗੱਲਾਂ ਬਾਤਾਂ ਆਪਾਂ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਹਰਨੇਕ ਸਿੰਘ ਜੀ ਮਹਿਮਾ, ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵਿੱਚ ਅਹੁਦੇਦਾਰ ਹੈ, ਉਹਨਾਂ ਨਾਲ ਵੀ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਪਸ਼ੂ ਪਾਲਣ ਦੇ ਕਿੱਤੇ ਸੰਬੰਧੀ ਆਪਾਂ ਕਰਾਂਗੇ। ਸੋ ਆਓ ਮਿਲੀਏ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਸ਼ੌਂਕੀਆ ਵੀਡੀਓ ਹੈ, ਸਾਹੀਵਾਲ ਨਸਲ ਦੀ ਇਹ ਗਾਂ ਤੁਹਾਨੂੰ ਦਿਖਾਵਾਂਗੇ। ਗੁਰਪ੍ਰਤਾਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰਪ੍ਰਤਾਪ, ਸਭ ਤੋਂ ਪਹਿਲਾ ਕੁਐਸਚਨ ਇਹ ਵੀ 91ਵੇਂ ਮੇਲੇ ਦੇ ਵਿੱਚ ਐਤਕੀ ਪਾਰਟੀਸਪੇਟ ਕੀਤਾ ਸੀ, ਹੁਣ ਤੱਕ ਕਿੰਨੇ ਮੇਲਿਆਂ 'ਚ ਗਏ ਹੋ?
ਆਪਾਂ ਦੋ ਮੇਲਿਆਂ 'ਚ ਕੀਤਾ।
ਇਹ ਦੂਜਾ ਮੇਲਾ ਸੀਗਾ।
ਹਾਂਜੀ।
ਇਦੋਂ ਪਹਿਲਾਂ ਜਿਹੜਾ ਮੇਲਾ ਲੜਿਆ ਸੀਗਾ, ਉਹਦੇ 'ਚ ਕਿਹੜੀ ਨਸਲ ਲੈ ਕੇ ਗਏ ਸੀ?
ਉਹ ਨੀਲੀ ਰਾਵੀ ਵੀਰੇ ਮੱਝ, ਦੁੱਧ ਚੁਆਈ 'ਚ।
ਦੁੱਧ ਚੁਆਈ 'ਚ ਨੀਲੀ ਰਾਵੀ ਨਸਲ ਦੀ ਮੱਝ ਲੈ ਕੇ ਗਏ ਸੀ, ਉਹ ਪਹਿਲਾ ਮੇਲਾ ਸੀ ਆਪਣਾ?
ਹਾਂਜੀ, ਪਹਿਲਾ।
ਉਹਦੇ 'ਚ ਪੋਜੀਸ਼ਨ ਕਿੰਨਵੀਂ ਸੀ?
ਉਹਦੇ ਤੀਜੀ ਪੋਜੀਸ਼ਨ ਸੀ ਵੀਰੇ।
ਤੀਜੀ ਪੋਜੀਸ਼ਨ।
ਹਾਂਜੀ।
ਅੱਛਾ, ਦੂਜੇ ਮੇਲੇ 'ਚ ਆਪਾਂ ਸਾਹੀਵਾਲ ਲੈ ਕੇ ਚਲੇ ਗਏ ਤੇ ਐਤਕੀ ਪੋਜੀਸ਼ਨ ਕਿੰਨਵੀਂ ਹੈ?
ਐਤਕੀ ਵੀ ਤੀਜੀ ਪੋਜੀਸ਼ਨ।
ਤੀਜੀ ਪੋਜੀਸ਼ਨ। ਇਹ ਕਿਹੜੀ ਕੈਟਾਗਰੀ 'ਚ ਗਾਂ ਲੈ ਕੇ?
ਮਿਲਕ ਬਿਊਟੀ ਵੀਰੇ।
ਮਿਲਕ ਬਿਊਟੀ 'ਚ।
ਹਾਂਜੀ।
ਅੱਛਾ, ਵੈਸੇ ਸ਼ੌਂਕ ਨੀਲੀ ਰਾਵੀ ਦਾ ਵੀ ਆ, ਸਾਹੀਵਾਲ ਵੀ ਰੱਖੀ ਹੈ। ਬਾਈ ਪ੍ਰੋਫੈਸ਼ਨ ਆਪਾਂ ਜਿਹੜਾ ਮੇਰੇ ਖਿਆਲ 'ਚ HF ਗਾਂ ਤੇ ਕੰਮ ਕਰ ਰਹੇ ਹੋ ਜ਼ਿਆਦਾ?
ਹਾਂਜੀ ਵੀਰੇ, HF।
Farm ਜਿਹੜਾ ਬਣਾ ਰਹੇ ਹੋ, HF ਗਾਂ ਦਾ ਬਣਾ ਰਹੇ ਹੋ?
HF।
ਠੀਕ ਹੈ। ਅੱਛਾ, ਇਹ ਸਾਹੀਵਾਲ ਕਦੋਂ ਕੁ ਦੀ ਹੈ ਘਰ ਦੇ ਵਿੱਚ?
ਸਾਹੀਵਾਲ ਵੀਰੇ ਸ਼ੁਰੂ ਤੋਂ ਹੀ, 22-23 ਸਾਲ ਹੋ ਗਏ ਆਪਣੇ ਘਰੇ।
ਅੱਛਾ।
ਦੁੱਧ ਪੀਣ ਲਈ ਇੱਕ ਸਾਹੀਵਾਲ ਰੱਖੀ ਦੀ ਹੈ।
ਠੀਕ ਹੈ। ਇਹ ਗਾਂ ਦੀ ਜੇ ਡਿਟੇਲ ਦਈਏ, ਕਿੰਨਵਾਂ ਸੂਆ ਸੂਪੀ?
ਇਹ ਛੇਵਾਂ ਸੂਆ ਸੂਪੀ ਵੀਰੇ ਇਸ।
ਘਰ ਦੀ ਵੱਛੀ ਹੈ ਇਹ ਆਪਣੇ?
ਨਹੀਂ, ਆਪਾਂ ਪਹਿਲਾ ਸੂਆ ਸੂਈ ਲਈ ਸੀ ਵੀਰੇ, ਖਰੀਦੀ।
ਪਹਿਲੇ ਸੂਏ ਸੂਈ ਸੀ ਜਦੋਂ ਖਰੀਦੀ ਸੀ।
ਹਾਂਜੀ।
ਐਤਕੀ ਛੇਵਾਂ ਸੂਆ ਸੂਪੀ ਹੈ। ਅੱਛਾ, ਇਹਦੇ ਸੰਨ ਚ ਹੁਣ ਐਤਕੀ ਬੱਚਾ ਨੇ ਕੀ ਦਿੱਤਾ?
ਐਤਕੀ ਵੱਛੀ ਦਿੱਤੀ ਵੀਰੇ।
ਇਦੋਂ ਪਹਿਲਾਂ ਬੱਚੇ?
ਇਦੋਂ ਪਹਿਲਾਂ ਵੱਛੇ ਹੀ ਸੀ ਇਹਦੇ।
ਸਾਰੇ ਵੱਛੇ ਹੀ ਆਏ ਆ। ਠੀਕ ਹੈ। ਅੱਛਾ ਬਾਈ, ਦੁੱਧ ਦੀ ਜੇ ਗੱਲ ਕਰੀਏ ਤਾਂ ਕੀ ਦੁੱਧ ਦਾ ਰਿਕਾਰਡ ਰਿਹਾ ਇਸ ਗਾਂ ਦਾ?
ਦੁੱਧ ਵੀਰੇ 22.5, 23 ਕਿਲੋ ਮਤਲਬ ਪੀਕ ਜਿਹੜਾ ਦੁੱਧ ਆਪਾਂ ਚੋਇਆ ਜਾਂਦਾ।
ਠੀਕ ਹੈ।
ਬਾਕੀ ਦੁੱਧ ਲੰਮਾ ਟਾਈਮ ਦਿੰਦੀ ਹੈ, 6 ਸਾਲਾਂ ਦੇ ਵਿੱਚ ਲਗਾਤਾਰ ਹੀ ਹਰੇਕ ਸਾਲ ਸੂਣਾ ਇਹਨੇ।
ਹਰੇਕ ਸਾਲ ਸੂੰਦੀ ਹੈ?
ਹਾਂਜੀ, ਪੂਰੇ 11 ਮਹੀਨਿਆਂ ਬਾਅਦ ਮਤਲਬ ਸੂ ਪੈਂਦੀ ਹੈ, ਜਿਵੇਂ ਪਿਛਲੇ ਸਾਲ ਨਾਲੋਂ 20 ਦਿਨ ਪਹਿਲਾਂ ਸੂ ਪਈ ਐਤਕੀ।
ਠੀਕ ਹੈ। ਠੀਕ ਹੈ।
ਤੇ ਦੁੱਧ ਲੰਮਾ ਪਿਆਉਂਦੀ ਹੈ।
ਲੰਬਾ ਦੁੱਧ ਪਿਆਉਂਦੀ ਹੈ।
20-25 ਦਿਨ ਮੰਨ ਲਓ ਮਹੀਨਾ ਬਸ ਇੰਨੀ ਡਰਾਈ ਕਰੀ ਦੀ ਆਪਾਂ।
ਅੱਛਾ, ਡਰਾਈ ਟਾਈਮ ਥੋੜਾ ਦਿੰਦੇ ਹੋ, ਉਹਦੇ ਪਿੱਛੇ ਕਾਰਨ ਫਿਰ ਘਰੇ ਦੁੱਧ ਪੀਣਾ ਹੁੰਦਾ?
ਕਾਰਨ ਵੀਰੇ ਆਪਾਂ ਘਰੇ ਦੁੱਧ ਪੀਣ ਵਾਸਤੇ ਰੱਖੀ, ਬੱਚਿਆਂ ਦੇ ਦੁੱਧ ਵਾਸਤੇ। ਤੇ ਗਾਂ ਇੱਕ ਹੀ ਹੈ ਆਪਣੇ ਕੋਲ। ਉਹਦੇ ਕਰਕੇ ਫਿਰ ਡਰਾਈ ਟਾਈਮ ਹੈ ਜਿਹੜਾ ਇਹਨੂੰ ਘੱਟ ਦਿੱਤਾ ਜਾਂਦਾ ਹੈ।
ਗੁਰਪ੍ਰਤਾਪ, ਇੱਕ ਗੱਲ ਹੋਰ ਪੁੱਛਣੀ ਹੈ, ਜਿਵੇਂ ਸਾਹੀਵਾਲ ਬਾਰੇ ਇੱਕ ਪ੍ਰਚਾਰ ਹੈ, ਵੈਸੇ ਥੋੜਾ ਹੁੰਦੀਆਂ ਵੀ ਆ, ਥੋੜੀਆਂ ਗਰਮ ਰਹਿੰਦੀਆਂ ਗਾਵਾਂ ਇਹ। ਇਹ ਤੁਹਾਡੇ ਕੋਲ ਪਹਿਲਾਂ ਤੋਂ ਤੁਸੀਂ ਰਵਾ ਰੱਖਦੇ ਰਹੇ ਹੋ, ਇਹ ਹਰੇਕ ਪਸ਼ੂ ਇਦਾਂ ਲੱਗਦਾ ਵੀ ਠੰਡਾ ਸੀਲ ਹੋ ਸਕਦਾ ਜੇ ਚੰਗੀ ਸੰਭਾਲ ਕਰਦੇ ਹੋ, ਜਾਂ ਰਵੇ ਤੇ ਆ ਜੱਦੀ ਗੁਣ ਇਹਨਾਂ ਦੇ?
ਨਹੀਂ, ਇਹ ਫਿਰ ਬਰੀਡ ਦਾ ਵੀ ਹੈ, ਬਾਕੀ ਥੋੜਾ ਕੇਅਰ ਦਾ ਵੀ ਫਰਕ ਪੈਂਦਾ ਹੈ। ਜਿਵੇਂ HF ਗਾਂ ਨਾਲੋਂ ਥੋੜਾ ਜਿਹਾ ਜਿਵੇਂ ਇਹ ਪਿਆਰ ਭਾਲਦੀਆਂ ਨੇ, ਜੇ ਬੰਦਾ ਕੇਅਰ ਕਰਦਾ ਇਹਨਾਂ ਦੀ ਤੇ ਸੁਭਾਅ ਦੇ ਫਰਕ ਪੈਂਦਾ। ਬਾਕੀ ਬਰੀਡ ਗਰਮ ਵੀ ਹੁੰਦੀਆਂ ਨੇ। ਇਹ ਤਾਂ ਠੰਡੀ ਹੈ ਬਿਲਕੁਲ।
ਠੀਕ ਹੈ, ਇਹ ਰਵਾ ਜਿਹੜਾ ਪੂਰਾ ਠੰਡਾ ਹੈ। ਸੋ ਦੋਸਤੋ, ਇਸ ਵਾਰ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਮੈਂ ਇੱਕ ਗੱਲ ਇੱਥੇ ਐਡ ਕਰ ਦੇਣਾ, ਕਿਉਂਕਿ ਕਿਸੇ ਵੀ ਇਨਸਾਨ ਨੂੰ ਜਦੋਂ ਆਪਾਂ ਮਿਲਦੇ ਹਾਂ ਤਾਂ ਵੈਸੇ ਗੱਲਾਂ ਬਾਤਾਂ ਬਹੁਤ ਹੁੰਦੀਆਂ ਆਫ ਕੈਮਰਾ। 10 ਕਿਲੋ ਬਾਈ ਹੋਰੀ ਕਹਿੰਦੇ ਵੀ ਬਰਫੀ ਵੰਡਤੀ ਸੀ ਵੀ ਇਸ ਗਾਂ ਨੇ ਵੱਛੀ ਦਿੱਤੀ ਹੈ। ਇਸ ਖੁਸ਼ੀ ਦੇ ਵਿੱਚ ਇਹ ਪਿਆਰ ਹੈ ਇਹਨਾਂ ਪਸ਼ੂਆਂ ਦੇ ਨਾਲ ਤੇ ਦੂਜਾ ਇਹ ਨਸਲ ਦੇ ਨਾਲ, ਕਿਉਂਕਿ ਰਵਾ ਕੁਦਰਤੀ ਹੁੰਦਾ, ਕੁਝ ਗਾਵਾਂ ਠੰਡੀਆਂ ਰਹਿੰਦੀਆਂ, ਉਹਨਾਂ ਦੇ ਬੱਚੇ ਵੀ ਉਸੇ ਤਰ੍ਹਾਂ ਦੇ ਸੁਭਾਅ ਦੇ ਹੁੰਦੇ ਆ। ਸੋ ਇਹ ਤੁਸੀਂ ਸਾਹੀਵਾਲ ਨਸਲ ਦੀ ਵੈੜ ਦੇਖੋ ਜਿਹਨੇ 3rd position ਹਾਸਲ ਕੀਤੀ ਹੈ। ਪਿਛਲੇ ਸਾਲ ਅਸੀਂ ਲਾਈਵ ਚਵਾਉਣੀ ਸੀ, ਮੇਰੇ ਖਿਆਲ 'ਚ ਪਿਛਲੇ ਸਾਲ ਇਹਦਾ ਵੱਛਾ ਛੇਤੀ ਚੜ੍ਹਾਈ ਕਰ ਗਿਆ ਸੀ ਨਾ?
ਵੱਛਾ ਮਰ ਗਿਆ ਸੀ।
ਵੱਛਾ ਮਰ ਗਿਆ ਸੀ, ਫੇਰ ਨਹੀਂ ਆਪਾਂ ਚਵਾਈ ਤਾਂ, ਹਨਾ? ਠੀਕ ਹੈ।
ਨਹੀਂ, ਉਦੋਂ ਪਿਛਲੇ ਸਾਲ ਦਾ ਵੱਛਾ ਮਰਿਆ ਸੀ।
ਅੱਛਾ।
ਪਿਛਲੇ ਸਾਲ ਆਪਾਂ ਲਾਈਵ ਚਵਾਉਣੀ ਸੀ, ਪਰ ਦਿੱਕਤ, ਟਾਈਮ ਹੀ ਨਹੀਂ ਲੱਗਾ ਆਪਣਾ।
ਅੱਛਾ, ਠੀਕ ਹੈ, ਉਦੋਂ ਤਾਂ ਸਬੱਬ ਨਹੀਂ ਬਣਿਆ।
ਹੋਣ ਕਰਕੇ।
ਠੀਕ ਹੈ।
ਪਿਛਲੇ ਸਾਲ ਦਾ ਵੱਛਾ ਹੈਗਾ ਇਹਦਾ ਜੀ।
ਠੀਕ ਹੈ, ਪਿਛਲੇ ਸਾਲ ਦਾ ਵੱਛਾ ਹੈਗਾ।
ਹਾਂਜੀ।
ਅੱਛਾ, ਇਹ ਸੀਮਨ ਡਿਟੇਲ ਫਿਰ ਸੰਭਾਲ ਕੇ ਰੱਖਦੇ ਹੋ, ਕਿਹੜੇ ਬੁੱਲ ਦੇ ਬੱਚੇ ਆ ਰਹੇ ਆ? ਜਿਵੇਂ ਹੁਣ ਵੱਛਾ ਕਿਹੜੇ ਬੁੱਲ ਦਾ ਸੀ ਪਿਛਲੇ ਸਾਲ?
ਸੀਮਨ ਡਿਟੇਲ ਹੈਗੀ ਵੀਰੇ। ਵੱਛਾ ਮਰੂਤੀ ਦਾ ਵੀਰੇ, HSB ਕੋਲੇ ਜਿਹੜਾ।
ਠੀਕ ਹੈ, ਤੇ ਐਤਕੀ ਇਹ ਬੱਚਾ?
ਇਹ ਸਰਕਾਰੀ ਵੀਰੇ, ਸੂਰਤ ਬੁੱਲ ਦੀ ਹੈ ਵੱਛੀ।
ਠੀਕ ਹੈ, ਪਿਛਲੀ ਵਾਰ HSB ਕੋਲ ਸੁਰਿੰਦਰ ਸੰਸਨੀਵਾਲ ਦੀ ਸੀਮਨ ਬੈਂਕ 'ਚ ਜਿਹੜਾ ਬੁੱਲ ਮਰੂਤੀ ਹੈ, ਉਹਦਾ ਵੱਛਾ ਆਪਣੇ ਕੋਲ। ਐਤਕੀ ਇਹ ਵੱਛੀ ਆ ਗਈ ਜਿਹੜੀ ਸੂਰਤ ਬੁੱਲ ਦੀ। ਠੀਕ ਹੈ, ਸੋ ਦੋਸਤੋ, ਇਹ ਵੈੜ ਦੇਖੋ ਤੁਸੀਂ, ਸਾਹੀਵਾਲ ਨਸਲ। ਆਪਾਂ ਗੱਲਾਂ ਬਾਤਾਂ ਕਰਨੀਆਂ ਅੰਕਲ ਜੀ ਹੋਰਾਂ ਦੇ ਨਾਲ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਬਾਈ ਗੁਰਪ੍ਰਤਾਪ ਦੇ ਫਾਦਰ ਸਾਹਿਬ ਸਰਦਾਰ ਹਰਨੇਕ ਸਿੰਘ ਜੀ ਮਹਿਮਾ, ਮੈਂ ਨਾਂ ਲੈ ਰਿਹਾ ਪਰ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਤੇ ਜਿਹੜਾ ਉਹਨਾਂ ਨੂੰ ਬਹੁਤ ਸਾਰੇ ਵੀਰ ਜਾਣਦੇ ਆ, ਕਿਉਂਕਿ ਉਹਨਾਂ ਦੇ ਤੁਸੀਂ ਲੈਕਚਰ ਸੁਣੇ ਹੋਣਗੇ, ਉਹਨਾਂ ਨੂੰ ਜਿਹੜੀ ਨੌਲੇਜ ਹੈ ਦੁਨੀਆਦਾਰੀ ਦੀ, ਉਹਦੇ ਬਾਰੇ ਬੜਾ ਪ੍ਰਭਾਵਿਤ ਹੁੰਦੇ ਜਿਹੜੇ ਵੀਰ ਉਹਨਾਂ ਦੇ ਲੈਕਚਰ ਸੁਣਦੇ ਆ। ਸੋ ਉਹਨਾਂ ਨਾਲ ਵੀ ਥੋੜ੍ਹੀਆਂ ਬਹੁਤ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇੱਕ ਘਰ 'ਚ ਪਸ਼ੂ ਪਾਲਣ ਦਾ ਸ਼ੌਂਕ ਜਿਹੜਾ ਇਹ ਸੁਖਾਲਾ ਨਹੀਂ ਬਣਦਾ, ਇਹ ਪਿਤਾ ਪੁਰਖੀ ਜਾਗ ਲੱਗਦੀ ਹੈ ਤੇ ਫੇਰ ਹੀ ਜਾ ਕੇ ਘਰਾਂ ਦੇ ਵਿੱਚ ਪਸ਼ੂ ਪਾਲਣ ਦਾ ਕੰਮ ਹੋ ਰਿਹਾ। ਨਹੀਂ ਤਾਂ ਬਹੁਤੇ ਪਰਿਵਾਰਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਕਹਿ ਦਿੰਦੇ ਆ ਵੀ ਪਸ਼ੂਆਂ 'ਚੋਂ ਕੁਛ ਨਹੀਂ ਬਚਦਾ, ਇਹਨਾਂ ਤੋਂ ਪਾਸੇ ਹੋ ਜਾਓ। ਸੋ ਆਓ ਥੋੜ੍ਹੀਆਂ ਬਹੁਤ ਗੱਲਾਂ ਬਾਤਾਂ ਉਹਨਾਂ ਨਾਲ ਆਪਾਂ ਕਰਦੇ ਹਾਂ ਇਸ ਕਿੱਤੇ ਸੰਬੰਧੀ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੰਕਲ ਜੀ, ਵੈਸੇ ਤੁਹਾਡੇ ਬਾਰੇ ਮੈਂ ਜਾਣਕਾਰੀ ਭਰਾਵਾਂ ਨੂੰ ਦੇ ਹੀ ਦਿੱਤੀ ਵੀ ਤੁਸੀਂ ਇਸ ਟਾਈਮ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ। ਪਹਿਲਾਂ ਜਿਵੇਂ ਮੈਂ ਇੱਕ ਸ਼ਬਦ ਕਿਹਾ ਸੀ ਵੀ ਘਰ 'ਚ ਮਾਂ ਪਿਓ ਤੋਂ ਜਾਗ ਲੱਗਦੀ ਹੈ ਬੱਚਿਆਂ ਨੂੰ ਕਿਸੇ ਵੀ ਕਿੱਤੇ ਸੰਬੰਧੀ, ਪਸ਼ੂ ਪਾਲਣ ਦਾ ਸ਼ੌਂਕ ਫਿਰ ਤੁਹਾਨੂੰ ਵੀ ਪਹਿਲਾਂ ਤੋਂ ਬਣਿਆ ਰਿਹਾ ਜੀ ਇੱਧਰਲੇ ਪਾਸੇ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ SIDAK Dairy farm ਦਾ, ਬਹੁਤ ਬਹੁਤ ਧੰਨਵਾਦ ਜਗਜੀਤ ਸਿੰਘ ਜੀ ਦਾ।
ਧੰਨਵਾਦ ਜੀ।
ਜਿਨ੍ਹਾਂ ਨੇ ਮੌਕਾ ਦਿੱਤਾ ਕਿ ਜਿਹੜੇ ਵਿਸ਼ਿਆਂ ਤੇ ਮੈਂ ਗੱਲਬਾਤ ਹਮੇਸ਼ਾ ਕਰਦਾ, ਉਹਦੇ ਨਾਲ ਬਿਲਕੁਲ ਹਟਵਾਂ ਇਹ ਪਸ਼ੂਆਂ ਬਾਰੇ ਜਿਹੜੀ ਗੱਲ ਕਰਨ ਦਾ ਸਮਾਂ ਦਿੱਤਾ ਤੇ ਉਹ ਗੱਲ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਮੇਰਾ ਨਾਮ ਹਰਨੇਕ ਸਿੰਘ ਹੈ, ਮੈਂ ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਇਹ ਗੱਲ ਬਿਲਕੁਲ ਠੀਕ ਹੈ ਕਿ ਮੈਨੂੰ ਪਸ਼ੂਆਂ ਦਾ ਸ਼ੌਕ ਕਾਫੀ ਸੀ ਔਰ ਕਾਫੀ ਅਲੱਗ-ਅਲੱਗ ਬਰੀਡ ਰੱਖੀਆਂ ਮੈਂ, ਪਾਲੀਆਂ, ਦੁੱਧ ਵੀ ਵੇਚਿਆ ਤੇ ਵੈਸੇ ਸ਼ੌਂਕ ਦੇ ਨਾਲ ਵੀ ਪਾਲੀਆਂ। ਪਰ ਜਦੋਂ ਤੋਂ ਲੈ ਕੇ ਜਥੇਬੰਦੀ ਦੇ ਵਿੱਚ ਕੰਮ ਸ਼ੁਰੂ ਕੀਤਾ ਤਾਂ ਮੈਂ ਉਦੋਂ ਤੋਂ ਲੈ ਕੇ ਕੁੱਲ ਵਕਤੀ ਦੇ ਤੌਰ ਤੇ ਕੰਮ ਸ਼ੁਰੂ ਕੀਤਾ ਹੈ, ਜਿਹਨੂੰ ਫੁੱਲ ਟਾਈਮਰ ਕਿਹਾ ਜਾ ਸਕਦਾ ਵੀ ਉਹ ਪ੍ਰੋਫੈਸ਼ਨ ਦੇ ਤੌਰ ਤੇ ਮੈਂ ਜਥੇਬੰਦੀ ਦੇ ਕੰਮ ਨੂੰ ਅਪਣਾ ਲਿਆ। ਤਾਂ ਉਹਦੇ ਨਾਲ ਫਿਰ ਸੰਭਵ ਨਹੀਂ ਸੀ ਹੈਗਾ ਕਿ ਮੈਂ ਇਹਨੂੰ ਅੱਗੇ ਜਾਰੀ ਰੱਖ ਸਕਦਾ। ਤਾਂ ਉਹ ਸਾਰੇ ਕੰਮਕਾਰ ਫਿਰ ਛੱਡਣੇ ਪਏ, ਸਮੇਤ ਜ਼ਮੀਨ ਦੇ ਵੀ ਠੇਕੇ ਟੁਕੇ ਦੇਣੀ ਪਈ। ਇਹ ਮੇਰਾ ਬੇਟਾ ਹੈ ਗੁਰਪ੍ਰਤਾਪ ਸਿੰਘ। ਇਸ ਤੋਂ ਛੋਟਾ ਹਰਰਾਮ ਮੁਹੰਮਦ ਸਿੰਘ। ਉਹ ਇੱਕ IT company 'ਚ ਕੰਮ ਕਰਦਾ ਔਰ ਇਹ ਗ੍ਰੈਜੂਏਸ਼ਨ ਕੀਤੀ ਹੋਈ ਇਹਨੇ। ਪਰ ਸ਼ੌਕ ਇਹਨੂੰ ਪਸ਼ੂਆਂ ਦਾ ਹੈ, ਕੋਈ ਨੌਕਰੀ ਨਹੀਂ ਕੀਤੀ, ਕੋਈ ਹੋਰ ਕਾਰੋਬਾਰ ਨਹੀਂ ਲੱਭਿਆ। ਇਹ ਖੇਤੀ ਕਰਦਾ ਹੈ ਤੇ ਨਾਲ ਸ਼ੌਕ ਦੇ ਤੌਰ ਤੇ ਇਹ ਸਾਹੀਵਾਲ ਗਾਵਾਂ ਜਾਂ ਜਿਹੜੀਆਂ ਚੰਗੀ ਨਸਲ ਦੀਆਂ ਮੱਝਾਂ ਨੇ, ਉਹ ਸਾਂਭਦਾ ਹੈ। ਔਰ ਉਹਦੇ ਇਕੱਲੇ ਨਾਲ ਫਿਰ ਉਹਨੂੰ ਚੱਲਣਾ ਸੰਭਵ ਨਹੀਂ, ਕਿਉਂਕਿ ਪੈਸੇ ਦੀ ਵੀ ਲੋੜ ਹੈ। ਪ੍ਰੋਫੈਸ਼ਨਲ ਦੇ ਤੌਰ ਤੇ ਫਿਰ ਨਾਲ HF ਗਾਵਾਂ ਰੱਖੀਆਂ ਨੇ, ਉਹਨਾਂ ਦਾ ਦੁੱਧ ਵੇਚਦਾ ਹੈ। ਇਹਦੀ ਆਦਤ ਸੀ, ਨਿੱਕਾ ਹੋਇਆ ਵੀ, ਜਦੋਂ ਇਹ ਨਿੱਕਾ ਸੀ ਤਾਂ ਸਾਰੇ ਘਰ ਦੀਆਂ ਸਾਨੂੰ ਜੁੱਤੀਆਂ ਲੱਭਣੀਆਂ ਪੈਂਦੀਆਂ ਸੀ। ਅੱਛਾ। ਇਹ ਜੁੱਤੀਆਂ ਲਿਜਾ ਕੇ ਖੁਰਲੀ ਬਣਾ ਕੇ ਉਹਨਾਂ ਨੂੰ ਰੱਸੀਆਂ ਬੰਨ੍ਹ ਕੇ, ਅੱਛਾ, ਤੇ ਉਹਦੇ ਉੱਤੇ ਬੰਨ੍ਹ ਦਿੰਦਾ ਸੀ, ਕਹਿੰਦਾ ਸੀ ਇਹ ਮੇਰੀਆਂ ਮੱਝਾਂ ਨੇ, ਆਹ ਗਾਵਾਂ ਨੇ, ਆਹ ਮੀਮੀਆਂ ਨੇ। ਤਾਂ ਬਚਪਨ ਤੋਂ ਲੈ ਕੇ ਹੀ ਮਤਲਬ ਇਹਦਾ ਰੁਝਾਨ ਇੱਧਰ ਸੀ।
ਠੀਕ ਹੈ।
ਤਾਂ ਹੁਣ ਜਦੋਂ ਇਹਨੇ ਇਹਨੂੰ ਸ਼ੁਰੂ ਕੀਤਾ ਵੱਡਾ ਹੋ ਕੇ, ਤਾਂ ਇਹ ਗੱਲ ਵੀ ਪੂਰੇ ਪਰਿਵਾਰ ਨੇ ਸਾਥ ਦਿੱਤਾ, ਕਿਉਂਕਿ ਇਹਨਾਂ ਦੇ ਵਿੱਚੋਂ ਐਸਾ ਕੁਝ ਨਹੀਂ ਹੈਗਾ ਕਿ ਪ੍ਰੋਫਿਟ ਆ ਰਿਹਾ ਸੀ। ਉਲਟਾ ਸਗੋਂ ਇਹ ਸੀ, ਜਦੋਂ ਇਹਨੇ ਸਟਾਰਟ ਕੀਤਾ ਤੇ ਸਾਨੂੰ ਘਰੋਂ ਇਨਵੈਸਟ ਕਰਨਾ ਪਿਆ, ਕਾਫੀ ਕਰਨਾ ਪਿਆ। ਜਿਹੜਾ ਸਾਹੀਵਾਲ ਗਾਂ ਦਾ, ਇਹ ਤਾਂ ਚਲੋ ਸਾਡੀ ਇੱਕ ਲੋੜ ਵੀ ਪੂਰੀ ਕਰਦੀ ਦੁੱਧ ਦੀ। ਇਹਦੇ ਆਉਣ ਤੋਂ ਬਾਅਦ ਅਸੀਂ ਕਦੇ ਵੀ ਕਿਸੇ ਹੋਰ ਗਾਂ ਦਾ ਜਾਂ ਮੱਝ ਦਾ ਦੁੱਧ ਨਹੀਂ ਪੀਤਾ। ਅਸੀਂ ਦੁੱਧ ਕੇਵਲ ਤੇ ਕੇਵਲ ਸਾਹੀਵਾਲ ਦਾ ਹੀ ਵਰਤਦੇ ਹਾਂ।
ਠੀਕ ਹੈ।
ਔਰ ਸਾਹੀਵਾਲ ਦਾ ਦੁੱਧ ਜਿਹੜਾ ਵਰਤਿਆ ਅਸੀਂ, ਤਜਰਬੇ ਚੋਂ ਸਾਡੇ ਚੋਂ ਇਹ ਗੱਲ ਨਿਕਲੀ ਏ ਕਿ ਦੂਜੇ ਸਾਰੇ ਭਾਵੇਂ ਮੱਝਾਂ ਵੀ ਹੋਣ ਜਾਂ HF ਗਾਵਾਂ, ਉਹਨਾਂ ਦੇ ਦੁੱਧ ਨਾਲੋਂ ਹਰ ਪੱਖੋਂ ਜਿਹੜਾ ਦੁੱਧ ਏ, ਇਹ ਬਿਹਤਰ ਏ।
ਠੀਕ ਹੈ।
ਜਿਸ ਤਰ੍ਹਾਂ ਸ਼ੂਗਰ ਵਾਲੇ ਮਰੀਜ਼ ਨੂੰ ਡਾਕਟਰ ਕਹਿੰਦੇ ਵੀ ਦੁੱਧ ਘੱਟ ਕਰੋ ਕਿਉਂਕਿ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਏ। ਪਰ ਇਹ ਕਿਸੇ ਵੀ ਇਹਦਾ ਦੁੱਧ ਪੀਣ ਤੇ ਦੂਜੀ ਦੁੱਧ ਪੀਣ ਨਾਲ ਜਿਹੜਾ ਸ਼ੂਗਰ ਲੈਵਲ ਦਾ ਅਪ ਡਾਊਨ ਹੋਣਾ ਹੈ, ਉਹਦੇ ਤੇ ਕੋਈ ਅਸਰ ਨਹੀਂ ਪੈਂਦਾ, ਜਦੋਂ ਕਿ ਦੂਜਿਆਂ ਦਾ ਕਾਫੀ ਵੱਡਾ ਪ੍ਰਭਾਵ ਪੈਂਦਾ।
ਠੀਕ ਹੈ।
ਤਾਂ ਇਹਨੂੰ ਸ਼ੌਕ ਦੇ ਤੌਰ ਤੇ ਵੀ ਕਹਿ ਸਕਦੇ ਹਾਂ ਔਰ ਨਾਲ ਇਹ ਲੋੜ ਵੀ ਹੈ। ਪਰ ਨਾਲ ਦੀ ਨਾਲ ਇਹ ਗੱਲ ਹੈ ਕਿ ਇਹ ਜਿਹੜੀ ਸਾਡੀ ਗਾਂ ਸੀ ਸਾਹੀਵਾਲ, ਇਹ ਸਾਡੇ ਪੰਜਾਬ ਦੀ ਗਾਂ ਸੀ, ਵੰਡ ਤੋਂ ਪਹਿਲੋਂ ਵੀ, ਵੰਡ ਤੋਂ ਬਾਅਦ ਵੀ। ਪਰ ਇਹ ਜਿਹੜੀ ਬਰੀਡ ਪੰਜਾਬ ਦੇ ਵਿੱਚ ਇੱਕ ਕਿਸਮ ਦੀ ਖਤਮ ਹੋਣ ਦੇ ਕਿਨਾਰੇ ਤੇ ਆ ਗਈ ਸੀ ਕਿਸੇ ਸਮੇਂ ਤੇ, ਕਿਉਂਕਿ ਜਿਹੜਾ ਜਿੰਨਾ ਪ੍ਰਚਾਰ ਕੀਤਾ ਗਿਆ HF ਗਾਵਾਂ ਦਾ ਜਾਂ ਜਰਸੀ ਦਾ, ਉਸ ਪ੍ਰਚਾਰ ਨੇ ਪ੍ਰਭਾਵ ਪਾਇਆ ਕਿਸਾਨਾਂ ਤੇ, ਉਹ ਉਸ ਪਾਸੇ ਨੂੰ ਮੁੜ ਗਏ। ਔਰ ਇਹ ਗਾਂ ਜਿਹੜੀ ਏ, ਇਹਨੂੰ ਛੱਡ ਦਿੱਤਾ ਸੀ ਤੇ ਇਹ ਖਤਮ ਹੋਣ ਦੇ ਕਿਨਾਰੇ ਤੇ ਆ ਗਈ।
ਹੁਣ ਦੁਬਾਰਾ ਫਿਰ ਜਦੋਂ ਮਤਲਬ ਉਹਦੇ ਅਸਰ ਸਾਹਮਣੇ ਆਏ ਨੇ HF ਗਾਂ ਦੇ, ਕਿ ਉਹ ਕੇਅਰ ਕਿੰਨੀ ਭਾਲਦੀ ਏ, ਉਹ ਰਿਪੀਟਰ ਹੋ ਜਾਣਾ ਉਹਦਾ, ਉਹਦਾ ਉਂਝ ਹੀ ਸੂਣਾ ਬੰਦ ਹੋ ਜਾਣਾ, ਜਾਂ ਇਹ ਸਾਰੀਆਂ ਗੱਲਾਂ ਉਧਰ ਵੀ ਨੁਕਸਾਨਦੇਹ ਤਾਂ ਹੈ ਹੀ ਨੇ, ਪਰ ਨਾਲ ਦੀ ਨਾਲ ਉਹ ਨੁਕਸਾਨਾਂ ਨੂੰ ਵੇਖ ਕੇ ਤੇ ਇਹਦੇ ਫਾਇਦੇ ਵੇਖ ਕੇ ਹੁਣ ਜਿਹੜਾ ਇਹ ਕੁਝ ਕਿਸਾਨ ਨੇ ਜਿਹੜੇ ਬਰੀਡ ਤੇ ਕੰਮ ਕਰ ਰਹੇ ਨੇ ਤੇ ਇਹ ਜਿਹੜੀ ਨਸਲ ਨੂੰ ਸਾਂਭ ਰਹੇ ਨੇ।
ਠੀਕ ਹੈ।
ਤਾਂ ਇਹ ਪਰਿਵਾਰ ਦਾ ਜਿਹੜਾ ਸਾਥ ਸੀ ਕਿ ਪਹਿਲਾਂ ਇੱਕ ਵਾਰ ਇਹ ਮੱਝ ਲੈ ਕੇ ਗਿਆ, ਉਹ ਵੀ ਇਹਦੀ ਜਿੱਤ ਗਈ। ਇਹ ਹੁਣ ਗਾਂ ਲੈ ਕੇ ਗਿਆ, ਇਹ ਵੀ ਜਿੱਤ ਗਈ। ਤਾਂ ਇਹ ਸਾਰਾ ਕੁਝ ਜਦੋਂ ਹੁੰਦਾ ਹੈ ਨਾ, ਤਾਂ ਉਹਦੇ ਨਾਲ ਫਿਰ ਐਂ ਲੱਗਦਾ ਹੈ ਕਿ ਜਿਹੜੀ ਕੀਤੀ ਹੋਈ ਮਿਹਨਤ ਹੈ, ਉਹ ਸਫਲ ਹੋ ਗਈ।
ਸਹੀ ਹੈ। ਅੱਛਾ ਅੰਕਲ ਜੀ, ਇੱਕ ਕੁਐਸਚਨ ਮੈਂ ਇਹ, ਤੁਸੀਂ ਜਿਵੇਂ ਦੱਸਿਆ ਵੀ ਕੁੱਲ ਵਕਤੀ ਦੇ ਤੌਰ ਤੇ ਕੰਮ ਕਰਦੇ ਹੋ ਕਿਸਾਨ ਜਥੇਬੰਦੀ ਦੇ ਵਿੱਚ, ਤੁਹਾਡਾ ਬਹੁਤ ਸਾਰੇ ਕਿਸਾਨ ਵੀਰਾਂ ਨਾਲ ਵਾਹ ਵਾਸਤਾ ਪੈਂਦਾ ਹੈ। ਥੋੜ੍ਹਾ ਜਿਹਾ ਪਿਛਲੇ ਟਾਈਮ 'ਚ ਇੱਦਾਂ ਦਾ ਰੁਝਾਨ ਨਹੀਂ ਬਣਿਆ ਵੀ ਕਿਸਾਨ ਵੀਰਾਂ ਨੇ ਆਪਦੇ ਬੱਚਿਆਂ ਨੂੰ ਪਸ਼ੂ ਪਾਲਣ ਤੋਂ ਥੋੜ੍ਹਾ ਵੱਖ ਕੀਤਾ?
ਦੇਖੋ, ਜਦੋਂ ਤਾਂ ਇਹਨੂੰ ਤੁਸੀਂ ਪ੍ਰੋਫੈਸ਼ਨ ਦੇ ਤੌਰ ਤੇ ਦੇਖੋਗੇ, ਤਾਂ ਫਿਰ ਪੱਕੀ ਗੱਲ ਹੈ ਕਿ ਬੱਚਿਆਂ ਨੂੰ ਇਹ ਕਦੇ ਵੀ ਕੋਈ ਵੀ ਨਹੀਂ ਕਹਵੇਗਾ। ਜਦੋਂ ਪ੍ਰੋਫੈਸ਼ਨ ਦੇ ਤੌਰ ਤੇ ਵੇਖੋ, ਉਹ ਸਾਡੀ ਬਦਨਸੀਬੀ ਏ ਕਿ ਇਹ ਧਰਤੀ, ਜਿਹੜੀ ਧਰਤੀ ਨੂੰ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਆਂ, ਪੰਜਾਂ ਪਾਣੀਆਂ ਦੀ ਧਰਤੀ ਕਹਿੰਦੇ ਆਂ, ਅਸੀਂ ਕਹਿੰਦੇ ਆਂ ਵੀ ਇਹ ਸਾਰੇ ਧਰਤੀ ਦੇ ਉੱਤੇ ਜਿਹੜੀ ਆਹ ਸਾਡੀ ਧਰਤੀ ਇਹ ਪਵਿੱਤਰ ਹੈ ਸਭ ਤੋਂ। ਪਰ ਇਸ ਪਵਿੱਤਰ ਧਰਤੀ ਨੂੰ ਛੱਡ ਕੇ ਜਾਣ ਲਈ ਅੱਜ ਅਖੰਡ ਪਾਠ ਸਾਹਿਬ ਖੁਲ੍ਹਾਏ ਜਾ ਰਹੇ ਨੇ, ਅੱਜ ਗੁਰਦੁਆਰਿਆਂ 'ਚ ਸੁੱਖਣਾਂ ਸੁੱਖੀਆਂ ਜਾ ਰਹੀਆਂ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਪਰਮਾਤਮਾ ਸਾਨੂੰ ਆਹ ਧਰਤੀ ਛੁਡਾ ਦੇ। ਤੇ ਇਸ ਧਰਤੀ ਦਾ 3.5 ਲੱਖ ਧੀ ਤੇ ਪੁੱਤਰ ਹਰ ਸਾਲ ਜਿਹੜਾ ਇਹ ਇਸ ਧਰਤੀ ਨੂੰ ਛੱਡ ਰਿਹਾ। ਇਹ ਬਹੁਤ ਚਿੰਤਾਜਨਕ ਗੱਲ ਏ। ਜੇ ਇਸੇ ਤਰ੍ਹਾਂ ਹੀ ਨੌਜਵਾਨ ਇਹ ਧਰਤੀ ਨੂੰ ਛੱਡਦੇ ਰਹੇ, ਤਾਂ ਫਿਰ ਅੱਗੇ ਜਾ ਕੇ ਇਸ ਧਰਤੀ ਦਾ ਬਣੇਗਾ ਕੀ? ਮੈਂ ਤਾਂ ਹਮੇਸ਼ਾ ਇਹ ਗੱਲ ਕਹਿਣਾ, ਕਿਸਾਨ, ਜ਼ਮੀਨ ਨਹੀਂ ਰਹੇਗੀ, ਕਿਸਾਨੀ ਨਹੀਂ ਰਹੇਗੀ। ਕਿਸਾਨੀ ਨਹੀਂ ਰਹੇਗੀ ਤੇ ਪਿੰਡ ਨਹੀਂ ਰਹਿਣਗੇ, ਪਿੰਡ ਨਹੀਂ ਰਹੇਗਾ ਤੇ ਪੰਜਾਬ ਨਹੀਂ ਰਹੇਗਾ। ਪੰਜਾਬ ਨਹੀਂ ਰਹੇਗਾ ਤੇ ਗੁਰੂ ਸਾਹਿਬ ਦੀ ਸਮਝ ਨਹੀਂ ਰਹੇਗੀ, ਗੁਰਬਾਣੀ ਦੀ ਸਮਝ ਨਹੀਂ ਰਹੇਗੀ, ਜੇ ਪੰਜਾਬ ਨਹੀਂ ਰਹੇਗਾ ਤਾਂ। ਤਾਂ ਇਸ ਗੱਲ ਨੂੰ ਵਿਚਾਰਨਾ ਪਏਗਾ, ਇਸ ਗੱਲ ਨੂੰ ਸੋਚਣਾ ਪਏਗਾ। ਅਸੀਂ ਜਦੋਂ ਅਜੇ ਇਹ 10ਵੀਂ ਵਿੱਚ ਪੜ੍ਹਦੇ ਸੀ, ਅਸੀਂ ਬੈਠ ਕੇ ਫੈਸਲਾ ਕੀਤਾ ਸੀ, ਇੱਕ, ਵਿਦੇਸ਼ ਨਹੀਂ ਜਾਣਾ। ਹੁਣ ਅੱਜ ਵੀ ਇਹਨਾਂ ਦੇ ਰਿਸ਼ਤੇਦਾਰ ਸਾਰੇ, ਛੋਟੇ ਬੇਟੇ ਦੇ ਸਹੁਰੇ ਵਗੈਰਾ ਸਭ ਬਾਹਰ ਨੇ। ਜਾਣਾ ਹੋਵੇ ਤੇ ਕੋਈ ਵੱਡੀ ਮੁਸ਼ਕਲ ਨਹੀਂ ਹੈਗੀ। ਬਹੁਤ ਸੌਖਿਆਂ ਤੇ ਬਹੁਤ ਥੋੜ੍ਹੇ ਪੈਸਿਆਂ ਨਾਲ ਜਾ ਸਕਦੇ ਹਾਂ। ਪਰ ਫੈਸਲਾ ਕੀਤਾ ਸੀ ਵੀ ਇੱਕ ਜਣਾ ਤੁਹਾਡੇ ਚੋਂ ਕੋਈ ਜੌਬ ਕਰੇਗਾ ਜਾਂ ਕੋਈ ਹੋਰ ਕੰਮ ਕਰੇਗਾ, ਜਿਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਸੌਖਾ ਹੋ ਜੇ। ਤੇ ਇੱਕ ਜਣਾ ਖੇਤੀ ਅਪਣਾਵੇਗਾ। ਇਹਦਾ ਪਹਿਲੋਂ ਹੀ ਰੁਝਾਨ ਸੀ। ਤਾਂ ਇਹਨੇ ਇਹ ਫੈਸਲਾ ਕੀਤਾ ਕਿ ਇਹ ਖੇਤੀ ਵਾਲਾ ਅਪਣਾਵੇਗਾ ਤੇ ਛੋਟਾ ਜਿਹੜਾ ਜੌਬ ਕਰੇਗਾ, ਤਾਂ ਉਹ ਜੌਬ ਕਰ ਰਿਹਾ, ਇਹ ਖੇਤੀ ਕਰ ਰਿਹਾ।
ਠੀਕ ਹੈ।
ਤਾਂ ਇਹ ਮਤਲਬ ਕਿ ਸਾਡੇ 'ਚ ਜੇ ਬੱਚੇ ਬਾਹਰ ਜਾ ਰਹੇ ਨੇ ਜਾਂ ਡੇਅਰੀ ਵਾਲੇ ਧੰਦੇ ਤੋਂ ਦੂਰ ਹੋ ਰਹੇ ਨੇ, ਤਾਂ ਇਹਦੇ 'ਚ ਦੋਸ਼ੀ ਉਹ ਨਹੀਂ ਗੇ, ਦੋਸ਼ੀ ਉਹ ਮਾਂ ਪਿਓ ਨੇ ਜਿਹੜੇ ਇਹ ਸਾਰਾ ਕੁਝ ਉਹਨਾਂ ਤੋਂ ਛੁਡਾ ਰਹੇ ਨੇ। ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਾਂਗਾ, ਮੇਰੇ ਬੱਚੇ ਬਾਹਰ ਨਹੀਂ ਗਏ। ਜ਼ਮੀਨ ਮੇਰੇ ਕੋਲ ਵੀ ਕੋਈ ਜ਼ਿਆਦਾ ਨਹੀਂ ਹੈਗੀ। ਇਹ ਡੇਅਰੀ ਦਾ ਚਲੋ ਕੰਮ ਹੈਗਾ। ਇਹ ਵਡਿਆਈ ਨਹੀਂ ਹੈਗੀ ਜਾਂ ਫੜ ਨਹੀਂ ਹੈਗੀ। ਮੇਰੇ ਲਈ ਇਹ ਆ, ਮੈਂ ਜਦੋਂ ਵੀ ਕਿਤੇ ਜਾਨਾ, ਮੈਂ ਕਹਿਣਾ ਵੀ ਮੈਂ ਉਹ ਇਨਸਾਨ ਆ ਜਿਹਦੀ ਤ੍ਰਿਸ਼ਨਾ ਖਤਮ ਹੋ ਗਈ ਹੈ। ਕੋਈ ਤ੍ਰਿਸ਼ਨਾ ਨਹੀਂ। ਮੇਰਾ ਘਰ, ਮੈਂ ਸੱਚਮੁੱਚ ਕਹਿਣਾ ਕਿ ਮੇਰਾ ਘਰ ਸਵਰਗ ਹੈ। ਕਿਉਂਕਿ ਇਹਨਾਂ ਦੋਵਾਂ ਭਰਾਵਾਂ ਦੀ ਆਪਸ ਦੇ ਵਿੱਚ ਜਿਹੜੀ ਡੀਲਿੰਗ ਹੈ, ਜਾਂ ਇਹਨਾਂ ਦੋਵਾਂ ਦੀਆਂ ਵਾਈਫ ਨੇ ਉਹਨਾਂ ਦੋਵਾਂ ਦੀ ਆਪਸ ਡੀਲਿੰਗ ਹੈ, ਜਾਂ ਇਹਨਾਂ ਦੀ ਸਾਡੇ ਨਾਲ ਜਿਹੜੀ ਡੀਲਿੰਗ ਹੈ, ਏਦੂੰ ਵੱਡਾ ਸਵਰਗ ਜ਼ਿੰਦਗੀ ਤੇ ਹੋਰ ਕੋਈ ਨਹੀਂ ਹੋ ਸਕਦਾ।
ਸਹੀ ਹੈ।
ਇੱਕ ਗੱਲ ਸ਼ਾਇਦ ਇਸ ਵਿਸ਼ੇ ਨਾਲ ਨਾ ਜੁੜਦੀ ਹੋਵੇ, ਪਰ ਮੈਂ ਐਡ ਕਰਾਂਗਾ। ਮੇਰੀ ਜ਼ਮੀਨ ਨਾਲ ਦੇ ਪਿੰਡ ਵਿੱਚ ਏ। ਤਾਂ ਇੱਕ ਦਿਨ ਮੈਂ ਕਣਕ ਨੂੰ ਗੇੜਾ ਮਾਰਦਿਆਂ ਕੀ ਦੇਖਦਾ ਹਾਂ, ਮੇਰੀ ਜ਼ਮੀਨ ਦੇ ਬਿਲਕੁਲ ਨਾਲ ਸ਼ਮਸ਼ਾਨ ਘਾਟ ਏ, ਚੱਕ ਸਾਧੂ ਵਾਲੇ ਪਿੰਡ ਦਾ। ਤਾਂ ਉੱਥੇ ਬਕਸਾ ਪਿਆ ਇੱਕ ਬਹੁਤ ਵੱਡਾ ਲੋਹੇ ਦਾ। ਤਾਂ ਮੈਂ ਦੂਰੋਂ ਵੇਖ ਕੇ ਵੀ ਕੀ ਚੀਜ਼ ਹੋ ਗਈ, ਲਾਗੇ ਗਿਆ ਉਹਦੇ ਤੇ ਉਹ ਦੇਖਿਆ, ਉਹਦੇ ਉੱਤੇ ਲਿਖਿਆ ਹੋਇਆ ਸੀ ਵੀ ਸਿਰ ਇੱਧਰ ਨੇ, ਪੈਰ ਇੱਧਰ ਨੇ, ਫਲਾਣਾ। ਤਾਂ ਮੈਨੂੰ ਫਿਰ ਉਹ ਯਾਦ ਆਇਆ ਕਿ ਇਸ ਪਿੰਡ ਦਾ ਇੱਕ ਨੌਜਵਾਨ ਵਿਦੇਸ਼ ਗਿਆ ਸੀ, ਉਹਦੀ ਮੌਤ ਹੋ ਗਈ ਹੈ ਤੇ ਉਹਦੀ ਲਾਸ਼ ਆਈ ਹੋਣੀ ਹੈ। ਤਾਂ ਉਹ ਮੇਰੇ ਤੇ ਇੰਨਾ ਉਸ ਚੀਜ਼ ਨੇ ਪ੍ਰਭਾਵਿਤ ਕੀਤਾ ਕਿ 20-25 ਦਿਨ ਪਹਿਲਾਂ ਉਸ ਬੱਚੇ ਦੀ ਮੌਤ ਹੁੰਦੀ ਹੈ, ਐਕਸੀਡੈਂਟ ਦੀ ਲਾਈਵ ਵੀਡੀਓ ਆ ਜਾਂਦੀ ਹੈ, ਗੱਡੀ ਦੇ ਥੱਲੇ ਉਹਦੀ ਲਾਸ਼ ਪਈ, ਉਹਦੀ ਵੀਡੀਓ ਆ ਜਾਂਦੀ ਹੈ। ਪਰ ਉਹਦੀ ਲਾਸ਼ ਮਾਂ ਤੱਕ ਨਹੀਂ ਪਹੁੰਚਦੀ। ਮਾਂ ਨੇ ਉਹ 25 ਦਿਨ ਕਿਵੇਂ ਕੱਢੇ ਹੋਣਗੇ, ਜਿਹਦਾ ਬੇਟਾ ਜਿਹੜਾ ਜਿਹਨੇ ਉਹਨੂੰ ਕਮਾਈ ਕਰਨ ਲਈ ਘੱਲਿਆ ਹੈ ਕਿ ਘਰ ਸੌਖਾ ਚੱਲੇ, ਹਾਲਤ ਚੰਗੇ ਹੋਣ, ਪਰ ਉਸ ਬੱਚੇ ਦੀ ਲਾਸ਼ ਆ ਰਹੀ, ਪਰ ਲਾਸ਼ ਵੀ ਮਿਲ ਨਹੀਂ ਰਹੀ। ਤਾਂ ਇਹ ਕਹਾਣੀ ਇੱਕ ਘਰ ਦੀ ਨਹੀਂ ਗੀ, ਇਹ ਬਹੁਤ ਘਰਾਂ ਦੀ ਕਹਾਣੀ ਹੈ। ਇਹਦੇ ਬਾਵਜੂਦ ਵੀ ਇੱਕ ਝੱਲ ਪੰਜਾਬ ਦੇ ਵਿੱਚ ਖਿਲਾਰਿਆ ਗਿਆ ਬਾਹਰ ਜਾਣ ਦੇ ਨਾਂ ਤੇ। ਮੈਂ ਇਹ ਗੱਲ ਕਹਿਣਾ, ਕੇਰਲਾ ਵਾਲੇ ਵੀ ਘੱਟ ਤਾਂ ਨਹੀਂ ਪੜ੍ਹੇ, ਆਂਧਰਾ, ਉੜੀਸਾ, ਮਹਾਰਾਸ਼ਟਰ ਘੱਟ ਤਾਂ ਨਹੀਂ ਪੜ੍ਹੇ ਕੋਈ। ਉੱਥੋਂ ਕਿਉਂ ਨਹੀਂ ਕੋਈ ਜਾ ਰਿਹਾ, ਕੱਲਾ ਪੰਜਾਬ ਹੀ ਕਿਉਂ? ਤਾਂ ਜਿਹੜੇ ਉਹ ਤਿੰਨ ਕਾਨੂੰਨ ਆਏ ਸੀ ਜ਼ਮੀਨਾਂ ਹਾਸਲ ਕਰਨ ਲਈ, ਇਹ ਸਾਰਾ ਕੁਝ ਉਸੇ ਚੀਜ਼ ਦਾ ਹਿੱਸਾ ਹੈ। ਡੇਅਰੀ ਤੁਸੀਂ ਕਦੇ ਵੀ ਵੇਖੋ, ਜੇ ਤੁਸੀਂ ਕੋਈ ਪਸ਼ੂ ਪਾਲਦੇ ਹੋ, ਪਸ਼ੂਆਂ ਨਾਲ ਪ੍ਰੇਮ ਕਰਦੇ ਹੋ, ਤਾਂ ਮੈਂ ਅੱਜ ਤੱਕ ਨਹੀਂ ਵੇਖਿਆ ਕਿ ਕੋਈ ਪਸ਼ੂਆਂ ਨੂੰ ਪਾਲਣ ਵਾਲਾ, ਪਸ਼ੂਆਂ ਨੂੰ ਪ੍ਰੇਮ ਕਰਨ ਵਾਲਾ ਬੰਦਾ ਸੁਸਾਈਡ ਕਰਦਾ ਹੋਵੇ।
ਸਹੀ ਹੈ।
ਕਿਉਂਕਿ ਇਹ ਜਿਹੜੀ ਚੀਜ਼ ਹੈ, ਤੁਹਾਨੂੰ ਜੀਵਨ ਜਿਉਣ ਲਈ ਪ੍ਰੇਰਿਤ ਕਰਦੀ ਹੈ ਪਸ਼ੂ। ਤਾਂ ਪਸ਼ੂ ਕੱਲੇ ਪੈਸਿਆਂ ਵਾਸਤੇ ਨਹੀਂ, ਕੱਲਾ ਵਪਾਰ ਨਹੀਂ, ਕੱਲੇ ਦੁੱਧ ਵਾਸਤੇ ਨਹੀਂ, ਇਹ ਜਿਉਂਦੇ ਰਹਿਣ ਲਈ, ਜੀਵਨ ਨੂੰ ਮਤਲਬ ਉਤਸ਼ਾਹਤ ਕਰਨ ਲਈ ਇੱਕ ਬਹੁਤ ਹੀ ਚੰਗਾ ਕੰਮ ਹੈ। ਧੰਦਾ ਨਹੀਂ ਮੈਂ ਕਹਾਂਗਾ, ਇੱਕ ਬਹੁਤ ਚੰਗਾ ਕੰਮ ਹੈ।
ਸਹੀ ਹੈ।
ਤਾਂ ਅਸੀਂ ਇਹਦੇ ਵਿੱਚੋਂ ਬਹੁਤ ਲਾਭ ਖੱਟਿਆ। ਬੇਸ਼ੱਕ ਪੈਸੇ ਨਹੀਂ ਆਏ, ਪਰ ਸਾਡੇ ਘਰ ਸੀ ਜਿਹੜਾ, ਸਾਡੇ ਘਰ ਦਾ ਮਾਹੌਲ ਚੰਗਾ ਬਣਾਉਣ ਲਈ, ਸਾਡੇ ਘਰ ਨੂੰ ਚੰਗੇ ਤਰੀਕੇ ਨਾਲ ਚਲਾਉਣ ਲਈ, ਮੈਨੂੰ ਲੱਗਦਾ ਨਾ ਪਸ਼ੂਆਂ ਦਾ ਬਹੁਤ ਵੱਡਾ ਹੱਥ ਹੈ ਉਹਦੇ ਵਿੱਚ।
ਸਹੀ ਹੈ। ਅੱਛਾ, ਇੱਕ ਗੱਲ ਹੋਰ ਆ, ਭਾਵੇਂ ਨੀਤੀਆਂ ਜਿਹੜੀਆਂ ਕੁਛ ਇੱਦਾਂ ਦੀਆਂ ਬਣਦੀਆਂ ਰਹੀਆਂ ਜਿਹਦੇ 'ਚ ਇਹ ਕਿੱਤੇ ਨੂੰ ਅਣਗੌਲਿਆ ਕੀਤਾ ਗਿਆ, ਜਿੰਨਾ ਇਸ ਕਿੱਤੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ, ਉਹ ਨਹੀਂ ਮਿਲਿਆ। ਪਰ ਫਿਰ ਵੀ ਜੇ ਕੋਈ ਛੋਟਾ ਕਿਸਾਨ ਆ, ਨਾਲ ਪਸ਼ੂ ਪਾਲਣ ਦਾ ਕੰਮ ਕਰਦਾ ਹੈ, ਤਾਂ ਕਿਤੇ ਨਾ ਕਿਤੇ ਭਾਵੇਂ ਕਿਤੇ 2 ਸਾਲਾਂ ਬਾਅਦ ਕੋਈ ਪਸ਼ੂ ਤਿਆਰ ਕਰਕੇ ਵੇਚ ਲੇ, ਜਾਂ ਜੇ ਜ਼ਿਆਦਾ ਪਸ਼ੂ ਰੱਖਦਾ, ਥੋੜ੍ਹੀ ਬਹੁਤ ਜੋ ਬਚਤ ਕਰਦਾ ਹੈ। ਛੋਟੇ ਕਿਸਾਨ ਲਈ ਇਹ ਸਹਾਇਕ ਧੰਦਾ ਮਤਲਬ ਜ਼ਰੂਰੀ ਹੈ ਤੁਹਾਡੇ ਹਿਸਾਬ ਨਾਲ?
ਵੇਖੋ ਜੀ, ਪੰਜਾਬ ਦੇ ਵਿੱਚ ਖੇਤੀ ਤੋਂ ਬਾਅਦ ਇੱਕ ਨੰਬਰ ਤੇ ਜੇ ਕੋਈ ਕੰਮ ਹੈ ਤਾਂ ਉਹ ਡੇਅਰੀ ਦਾ ਕੰਮ ਹੈ, ਪਸ਼ੂ ਪਾਲਣ ਦਾ ਕੰਮ ਹੈ। ਔਰ ਕੀਤਾ ਗਿਆ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਸਮਾਂ ਸੀ, ਕੋਈ ਐਸਾ ਘਰ ਨਹੀਂ ਸੀ ਜਿਨ੍ਹਾਂ ਦੇ ਘਰੇ ਕੋਈ 20-30 ਕਿਲੋ ਦੁੱਧ ਨਹੀਂ ਸੀ ਹੁੰਦਾ। ਪਰ ਸਰਕਾਰ ਦੀਆਂ ਮਾੜੀਆਂ ਪਾਲਿਸੀਆਂ ਕਰਕੇ ਪਹਿਲੋਂ ਸਾਰਿਆਂ ਤੋਂ ਤਾਂ ਡੇਅਰੀ ਡਿਵੈਲਪਮੈਂਟ ਬੋਰਡ ਤੋੜਿਆ ਗਿਆ। ਉਹ ਬੋਰਡ ਟੁੱਟਣ ਦੇ ਨਾਲ ਦੁੱਧ ਦਾ ਰੇਟ ਘਟਿਆ ਤੇ ਲੋਕਾਂ ਨੇ ਪਸ਼ੂਆਂ ਤੋਂ ਉਹਨਾਂ ਦਾ ਮਨ ਚੱਕਿਆ ਗਿਆ। ਹੁਣ ਹਾਲਤ ਇਹ ਆ ਕਿ ਪਿੰਡਾਂ ਦੇ ਵਿੱਚ ਵੀ 30% ਲੋਕ ਮੁੱਲ ਦੁੱਧ ਲੈਂਦੇ ਨੇ। ਜਦੋਂ ਉਹਨਾਂ ਨਾਲ ਗੱਲ ਕਰੀਦੀ ਏ ਤਾਂ ਉਹ ਕਹਿੰਦੇ, "ਯਾਰ, ਘਰੇ ਪੈਦਾ ਕਰਨਾ ਇਹ ਤੋਂ ਮਹਿੰਗਾ ਪੈਂਦਾ ਹੈ ਤੇ ਇਸ ਕਰਕੇ ਅਸੀਂ ਮੁੱਲ ਲੈ ਰਹੇ ਹਾਂ।" ਇੱਕ ਰਿਪੋਰਟ ਆਉਂਦੀ ਏ, ਸਰਕਾਰੀ ਅਦਾਰੇ ਦੀ ਰਿਪੋਰਟ ਆਉਂਦੀ ਏ ਕਿ ਇੱਥੇ ਜਿਹੜਾ ਜਿੰਨੇ ਦੁੱਧ ਦੀ ਲੋੜ ਏ, ਉਦੋਂ ਮਤਲਬ 64% ਦੁੱਧ ਨਕਲੀ ਏ। ਜਿੰਨੀ ਲੋੜ ਏ ਤੇ ਜਿੰਨਾ ਪੈਦਾ ਹੁੰਦਾ ਹੈ, ਜੇ ਉਹਨੂੰ ਰੇਸ਼ੋ ਨੂੰ ਕੱਢੋ ਤਾਂ 64% ਦੁੱਧ ਨਕਲੀ ਏ।
ਨਕਲੀ ਹੈ, ਸਹੀ ਹੈ।
ਕਾਨੂੰਨ ਐਸੇ ਬਣੇ ਹੋਏ ਨੇ, ਐਸੇ ਕਾਨੂੰਨ ਨੇ ਕਿ ਪੈਕਟ ਦੇ ਵਿੱਚ ਬੰਦ ਦੁੱਧ ਦਾ ਕੋਈ ਵੀ ਪ੍ਰੋਡਕਟ ਹੈ, ਉਹਦੇ 'ਚ ਤੁਸੀਂ ਸੁੱਕਾ ਦੁੱਧ ਰਲਾ ਸਕਦੇ ਹੋ। ਕੁਲਫੀ ਬਣਾਉਣੀ ਹੈ, ਸੁੱਕੇ ਦੁੱਧ ਦੀ ਬਣਾ ਦਿਓ। ਪਨੀਰ ਪੈਕਟ ਕਰਨਾ, ਸੁੱਕੇ ਦੁੱਧ ਦਾ ਬਣਾ ਦਿਓ। ਚਾਈਨੀਜ਼ ਦੁੱਧ ਸੁੱਕਾ 150 ਰੁਪਏ ਕਿਲੋ ਆਈ ਜਾਂਦਾ। ਤਾਂ ਸਾਰੀਆਂ ਚੀਜ਼ਾਂ ਨੇ ਅਸਲ 'ਚ ਅਸਰ ਕੀਤਾ। ਕਾਨੂੰਨ ਐਸੇ ਸੀ ਮੋਕਲੇ, ਬਾਹਰੋਂ ਜਿਹੜਾ WTO ਰਾਹੀਂ ਸਮਝੌਤੇ ਕੀਤੇ ਸੀ, ਉਹਨਾਂ ਨਾਲ ਬਾਹਰੋਂ ਸੁੱਕਾ ਦੁੱਧ ਆਉਣ ਲੱਗ ਪਿਆ। ਡੇਅਰੀ ਡਿਵੈਲਪਮੈਂਟ ਬੋਰਡ ਟੁੱਟ ਗਿਆ, ਦਾਣਿਆਂ ਦੇ ਰੇਟ ਵਧ ਗਏ, ਦਾਣੇ ਦਾ ਰੇਟ ਤੈਅ ਕਰਨ ਵਾਲੀ ਕੋਈ ਆਡਿਟ ਕਮੇਟੀ ਪੰਜਾਬ 'ਚ ਨਹੀਂ ਹੈਗੀ। ਇਹ ਸਾਰੀਆਂ ਗੱਲਾਂ ਨੇ ਪ੍ਰਭਾਵਿਤ ਕੀਤਾ, ਜਿਹਦੇ ਕਰਕੇ ਕਿਸਾਨ ਜਿਹੜਾ ਏ ਉਹ ਇਹਦੇ ਤੋਂ ਪਿੱਛੇ ਹਟ ਗਿਆ।
ਸਹੀ ਹੈ।
ਹੁਣ ਥੋੜ੍ਹਾ ਜਿਹਾ ਹੋਇਆ ਸੀ ਵੀ ਸੌਖਾ ਸਾਹ, ਪਰ ਹੁਣ ਅਸੀਂ ਸੁਣਦੇ ਹਾਂ ਵੀ ਸਰਕਾਰ ਵੇਰਕਾ ਨੂੰ ਫਿਰ ਠੇਕੇ ਦੇਣ ਜਾ ਰਹੀ ਹੈ। ਜੇ ਵੇਰਕਾ ਠੇਕੇ ਦਿੱਤੇ ਜਾਂਦਾ ਹੈ ਤੇ ਅੱਜ ਵੇਰਕਾ ਠੇਕੇ ਤੇ, ਪਰਸੋਂ ਵੇਰਕਾ ਵਿਕੇਗਾ। ਜਦੋਂ ਵਿਕੇਗਾ ਤਾਂ ਸਾਰਾ ਦਾ ਸਾਰਾ ਰਹਿਮੋ ਕਰਮ ਜਿਹੜਾ ਵਪਾਰੀ ਦੇ ਤੇ ਚਲਾ ਜਾਏਗਾ ਕਿਸਾਨ। ਅੱਜ ਸਾਡੀ ਮੂੰਗੀ ਦਾ ਅਸੀਂ ਵਪਾਰੀ ਦੇ ਰਹਿਮੋ ਕਰਮ ਤੇ ਹਾਂ। ਅੱਜ ਸਾਡੀ ਮੱਕੀ ਅਸੀਂ ਵਪਾਰੀ ਦੇ ਰਹਿਮੋ ਕਰਮ ਤੇ ਹਾਂ। ਸਾਡੀ ਬਾਸਮਤੀ ਅਸੀਂ ਵਪਾਰੀ ਦੇ ਰਹਿਮੋ ਕਰਮ ਤੇ ਹਾਂ। ਤਾਂ ਆਉਣ ਵਾਲੇ ਸਮੇਂ 'ਚ ਦੁੱਧ ਵਾਲਾ ਵੀ ਪਹਿਲੋਂ ਵੀ ਹੈ ਆ, 50% ਤਾਂ ਅਸੀਂ ਹੁਣ ਵੀ ਵਪਾਰੀ ਦੇ ਰਹਿਮੋ ਕਰਮ ਤੇ ਆ।
ਪਰ ਜੇ ਵੇਰਕਾ ਵਰਗੇ ਅਦਾਰੇ ਜਾਂਦੇ ਨੇ, ਤਾਂ ਅਮੂਲ ਵਰਗੇ ਅਦਾਰਿਆਂ ਦਾ ਗਰੋਥ ਕਰਨਾ ਲਾਜ਼ਮੀ ਹੈ। ਤੇ ਜੇ ਪੰਜਾਬ ਦੇ ਵਿੱਚ ਗੁਜਰਾਤ ਤੋਂ ਆ ਕੇ ਅਮੂਲ ਜਿਹੜਾ ਹੈ ਉਹ ਗਰੋਥ ਕਰਦਾ ਹੈ, ਤਾਂ ਪੰਜਾਬ ਦੇ ਕਿਸਾਨ ਦਾ ਜਿਹੜਾ ਦੁੱਧ ਹੈ ਉਹ ਰੁਲੇਗਾ।
ਸਹੀ ਹੈ।
ਇਹਦੇ 'ਚ ਕੋਈ ਸ਼ੱਕ ਨਹੀਂ। ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਰਕਾਰਾਂ ਦੀ ਨੀਅਤ ਨਾ ਪਹਿਲੋਂ ਠੀਕ ਸੀ ਤੇ ਨਾ ਹੁਣ ਠੀਕ ਹੈ। ਜੇ ਉਹਨਾਂ ਦੀ ਨੀਅਤ ਠੀਕ ਹੋਵੇ ਤਾਂ ਪੈਸੇ ਪੱਖੋਂ ਵੀ ਡੇਅਰੀ ਨੂੰ ਇੱਕ ਚੰਗੇ ਧੰਦੇ ਵਜੋਂ ਅਪਣਾਇਆ ਜਾ ਸਕਦਾ ਹੈ, ਸ਼ੌਂਕ ਤੋਂ ਬਗੈਰ।
ਸਹੀ ਹੈ।
ਤਾਂ ਅਸੀਂ ਤਾਂ ਇੱਕ ਕਰਨ ਜਾ ਰਹੇ ਹਾਂ। ਪਿਛਲੇ ਦਿਨੀਂ ਸਾਡੀ ਸੂਬੇ ਦੀ ਮੀਟਿੰਗ ਹੋਈ ਹੈ, ਉੱਥੇ ਅਸੀਂ ਫੈਸਲਾ ਕੀਤਾ ਹੈ ਕਿ ਦੁੱਧ ਵਾਲੇ ਮਸਲੇ ਤੇ ਜ਼ਿਲ੍ਹਾ ਪੱਧਰਾਂ ਤੇ ਅਸੀਂ ਕੋਈ ਨਾ ਕੋਈ ਪ੍ਰੋਗਰਾਮ ਐਕਸ਼ਨ ਦੇਵਾਂਗੇ। ਤਾਂ ਹੁਣ ਅਸੀਂ ਦੁੱਧ ਵਾਲੇ ਮਸਲੇ ਦੇ ਉੱਤੇ ਲੈ ਰਹੇ ਹਾਂ, ਕੋਈ ਪਲੀ ਲਵਾਂਗੇ ਆਉਣ ਵਾਲੇ ਸਮੇਂ 'ਚ। ਸਾਡਾ ਅਜਲਾਸ ਹੈ, ਉਹਦੇ ਤੋਂ ਬਾਅਦ ਲੜਾਂਗੇ ਇਸ ਮਸਲੇ ਤੇ, ਤੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਕੰਮ ਹੈ, ਇਹਨੂੰ ਬਚਾਇਆ ਜਾ ਸਕੇ।
ਸਹੀ ਹੈ।
ਪਸ਼ੂਆਂ ਨੂੰ, ਕਿਉਂਕਿ ਸਾਡੇ ਵੇਖੋ, ਖੇਤੀ ਸਾਡੇ ਬਾਬੇ ਨਾਨਕ ਨੇ ਕੀਤੀ। ਕਰਤਾਰਪੁਰ ਦੀ ਧਰਤੀ ਤੇ ਸਾਡੇ ਬਾਬੇ ਨਾਨਕ ਨੇ ਹਲ ਦਾ ਮੋਨਾ ਫੜਿਆ ਤੇ ਨਾਲ ਸਾਨੂੰ ਖੇਤੀ ਕਰਨ ਲਈ ਕਿਹਾ। ਕਿਰਤ ਕਰੋ ਤੇ ਨਾਮ ਜਪੋ, ਵੰਡ ਛਕੋ। ਦੁਕਾਨ ਕਰਨ ਲਈ ਨਹੀਂ ਕਿਹਾ, ਵਪਾਰ ਕਰਨ ਲਈ ਨਹੀਂ ਕਿਹਾ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਸਭ ਤੋਂ ਉੱਤਮ ਕੰਮ ਹੈ। ਤਾਂ ਜ਼ਮੀਨਾਂ ਨੂੰ ਬਚਾਉਣ ਦੀ ਲੜਾਈ, ਬਾਬੇ ਨਾਨਕ ਦੇ ਉਸ ਬਚਨ ਨੂੰ ਬਚਾਉਣ ਦੀ ਲੜਾਈ। ਔਰ ਬਾਬੇ ਨਾਨਕ ਨੇ ਪਸ਼ੂ ਵੀ ਚਾਰੇ ਨੇ, ਜਿਹਦੇ ਤੇ ਉਹ ਬਣਿਆ ਹੋਇਆ ਕਿ ਸੱਪ ਨੇ ਛਾਂ ਕੀਤੀ। ਮੈਂ ਨਹੀਂ ਇਸ ਗੱਲ ਨੂੰ ਮੰਨਦਾ ਕੋਈ ਸੱਪ ਛਾਂ ਕਰੇਗਾ, ਪਰ ਬਾਬੇ ਨਾਨਕ ਨੇ ਇਹ ਜ਼ਰੂਰ ਹੈ ਕਿ ਪਸ਼ੂ ਚਾਰੇ ਜ਼ਰੂਰ ਨੇ। ਤਾਂ ਉਹ ਇਸ ਗੱਲ ਦੀ ਵੀ ਮਹੱਤਤਾ ਸਮਝਦੇ ਸੀ ਕਿ ਇਹਦੀ ਮਹੱਤਤਾ ਕੀ ਹੈ। ਤਾਂ ਅੱਜ ਸਾਨੂੰ ਜੇ ਅਸੀਂ ਗੁਰੂ ਨਾਨਕ ਸਾਹਿਬ ਦੀ ਸਮਝ ਬਚਾਉਣੀ, ਉਹਨਾਂ ਦੇ ਬਚਨ ਬਚਾਉਣੇ ਨੇ, ਤਾਂ ਸਾਨੂੰ ਖੇਤੀ ਦੇ ਨਾਲ ਪਸ਼ੂਆਂ ਦਾ ਵੀ ਪਾਲਣਾ ਕਿਉਂ ਜ਼ਰੂਰੀ ਹੈ, ਇਹ ਜਾਣਨਾ ਪਏਗਾ ਤੇ ਇਹਨਾਂ ਨੂੰ ਬਚਾਉਣ ਲਈ ਲੜਨਾ ਪਏਗਾ।
ਸਹੀ ਹੈ। ਸੋ ਬਹੁਤ ਧੰਨਵਾਦ, ਤੁਸੀਂ ਬੜੇ ਸੋਹਣੇ ਵਿਚਾਰ ਆਪਦੇ ਜਿਹੜੇ ਉਹ ਪੇਸ਼ ਕੀਤੇ ਆ। ਸੋ ਦੋਸਤੋ, ਇਹ ਗੁਰਪ੍ਰਤਾਪ ਬਾਈ ਦੀ ਵੈੜ ਸਾਹੀਵਾਲ ਇਸ ਵਾਰ 3rd position ਦੇ ਉੱਤੇ ਆਈ ਹੈ। ਅਸੀਂ ਇਹਦੀ ਵੀਡੀਓ ਜਿਹੜੀ ਉਹ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਮੇਲੇ 'ਚ ਸਬੱਬ ਨਹੀਂ ਬਣਿਆ, ਘਰੇ ਇਹਨੂੰ ਫਿਲਮਾਉਣਾ ਸੀ, ਇਹਨੂੰ ਦਿਖਾਉਣਾ ਸੀ ਤੇ ਨਾਲ ਸਬੱਬੀਂ ਅੱਜ ਅੰਕਲ ਜੀ ਵੀ ਘਰੇ ਮਿਲ ਗਏ, ਜਿਨ੍ਹਾਂ ਦੀਆਂ ਬੜੀਆਂ ਤੁਸੀਂ ਕੀਮਤੀ ਗੱਲਾਂ ਸੁਣੀਆਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ। ਇਹ ਸ਼ੌਂਕੀਆ ਵੈੜ ਦੀ ਵੀਡੀਓ ਤੁਹਾਨੂੰ ਦਿਖਾਈ ਹੈ, ਇਹ ਕੋਈ ਵਿਕਰੀ ਵਾਸਤੇ ਨਹੀਂ, ਕਿਉਂਕਿ ਪਹਿਲਾਂ ਪੁਰਾਣਾ ਇਹ ਰਵਾ